ਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼। ਸੰਗਤ ਜੀ, 8-9 ਸਾਲ ਦੀ ਉਮਰ ਵਿੱਚ ਮਹਾਂਪੁਰਸ਼ਾਂ ਨੇ ਪੂਰੇ ਗੁਰੂ ਗ੍ਰੰਥ ਸਾਹਿਬ ਜੀ ਦੀ ਲੜੀਵਾਰ ਸੰਥਿਆ ਕਰ ਲਈ ਸੀ, ਸਿਰਫ 8-9 ਸਾਲ ਦੀ ਉਮਰ ਵਿੱਚ। ਔਰ ਬਾਜਾਂ ਵਾਲੇ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ 9 ਸਾਲ ਦੀ ਉਮਰ 'ਚ ਪੂਰਾ ਗੁਰੂ ਗ੍ਰੰਥ ਸਾਹਿਬ ਕੰਠ ਕਰ ਲਿਆ ਸੀ। ਇੰਨਾ ਬਾਣੀ ਦਾ ਅਭਿਆਸ ਸੀ ਸੱਚੇ ਪਾਤਸ਼ਾਹ ਜੀ ਦਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ। ਸੋ ਸੰਗਤ ਜੀ, ਕੱਲ੍ਹ ਆਗਾਪੁਰ ਕਬੱਡੀ ਕੱਪ ਵੀ ਸੀ, ਉੱਥੇ ਦਾਸ ਇੱਕ ਬੇਨਤੀ ਕਰ ਰਿਹਾ ਸੀ, ਚਲੋ ਭਰਾ ਵੀ ਆਏ ਆ ਦਮਦਮੀ ਟਕਸਾਲ, ਬਾਬਾ ਗੁਰਸੇਵਕ ਸਿੰਘ ਜੀ ਆਏ ਆ, ਜਤਿੰਦਰ ਸਿੰਘ ਜੀ ਆਏ ਆ, ਦਮਦਮੀ ਟਕਸਾਲ ਦੇ 14ਵੇਂ ਮੁਖੀ ਅਮਰ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼, ਉਹਨਾਂ ਦੀ ਜੀਵਨੀ ਤੋਂ ਬਹੁਤ ਪ੍ਰਭਾਵਿਤ ਨੇ ਆਪਣੇ ਭਰਾ ਸਾਰੇ, ਤੇ ਉਹਨਾਂ ਦੀ ਜੀਵਨੀ ਨੂੰ ਆਪਣਾ ਆਈਡੀਅਲ ਵੀ ਮੰਨਦੇ ਆ। ਮੈਂ ਹੁਣ ਭਰਾਵਾਂ ਵਾਸਤੇ, ਚਲੋ ਮਾਵਾਂ ਭੈਣਾਂ ਵਾਸਤੇ ਵੀ ਬੇਨਤੀ ਕਰਦਾ ਹਾਂ। ਸੰਗਤ ਜੀ, ਇੱਕ ਬੇਨਤੀ ਹੋਰ ਆ ਵੀ ਜੇ ਅੱਜ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦੀ ਜੈ ਜੈਕਾਰ ਆ ਜਾਂ ਇੰਨਾ ਉਹਨਾਂ ਦਾ ਸਤਿਕਾਰ ਅਦਬ ਹੋ ਰਿਹਾ ਵਾ, ਤੇ ਸੰਗਤ ਜੀ, ਉਹ ਸਿਰਫ ਬਾਬਾ ਜੋਗਿੰਦਰ ਸਿੰਘ ਜੀ ਕਰਕੇ ਤੇ ਮਾਤਾ ਨਿਹਾਲ ਕੌਰ ਜੀ ਕਰਕੇ। ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦੇ ਜਿਹੜੇ ਮਾਤਾ ਜੀ ਸੀ, ਮਾਤਾ ਨਿਹਾਲ ਕੌਰ ਜੀ, ਸੰਗਤ ਜੀ, ਰੋਜ਼ਾਨਾ 101 ਮਾਲਾ ਮੂਲ ਮੰਤਰ ਦੀਆਂ ਫੇਰਦੇ ਸੀ। ਹੁਣ ਜਿਹੜੀ ਭੈਣ ਚਾਹੁੰਦੀ ਆ, ਜਾਂ ਜਿਹੜੀ ਧੀ ਚਾਹੁੰਦੀ ਆ, ਜਿਹੜੀ ਬੀਬੀ ਚਾਹੁੰਦੀ ਆ ਵੀ ਮਹਾਰਾਜ ਮੇਰੀ ਕੁੱਖ ਤੋਂ ਇਹੋ ਜਿਹਾ ਸੂਰਮਾ ਪੈਦਾ ਹੋਵੇ ਜਿਹੜਾ ਸਿੱਖ ਕੌਮ ਦੀ ਸੇਵਾ ਕਰੇ, ਜਿਹੜਾ ਸਿੱਖ ਕੌਮ ਦਾ ਜੁਝਾਰੂ ਜਰਨੈਲ ਹੋਵੇ, ਜਿਹੜੀ ਸਿੱਖ ਕੌਮ ਵਾਸਤੇ ਸ਼ਹੀਦੀ ਦੇਵੇ, ਮੇਰੀ ਕੁੱਖ ਵਿੱਚੋਂ ਇਹੋ ਜਿਹਾ ਭੁਜੰਗੀ ਪੈਦਾ ਹੋਵੇ, ਇਹੋ ਜਿਹੀ ਭੁਜੰਗਣ ਪੈਦਾ ਹੋਵੇ। ਜਿਹੜੀ ਭੈਣ ਦੀ, ਬੀਬੀ ਦੀ ਇੱਛਾ ਵਾ, ਫਿਰ ਉਹਨੂੰ ਕੀ ਕਰਨਾ ਪੈਣਾ? ਉਹਨੂੰ ਮਹਾਂਪੁਰਸ਼ਾਂ ਦੇ ਮਾਤਾ ਜੀ, ਮਾਤਾ ਨਿਹਾਲ ਕੌਰ ਜੀ ਵਾਂਗੂ ਰੋਜ਼ਾਨਾ 101 ਮੂਲ ਮੰਤਰ ਦਾ ਮਾਲਾ ਦਾ ਅਭਿਆਸ ਕਰਨਾ ਪੈਣਾ। 108 ਮਣਕਿਆਂ ਦੀ ਮਾਲਾ ਹੁੰਦੀ ਹੈ ਇੱਕ, ਤੇ ਜੇ ਉਹਨੂੰ ਆਪਾਂ ਫੇਰਨ ਲੱਗ ਜਾਈਏ, 40 ਮਿੰਟ ਜਾਂ 1 ਘੰਟਾ ਲੱਗ ਜਾਂਦਾ। ਜੇ 36 ਮਾਲਾ ਮੂਲ ਮੰਤਰ ਦੀਆਂ ਰੋਜ਼ਾਨਾ ਫੇਰਨੀਆਂ ਹੋਣ, 8-10 ਘੰਟੇ ਲੱਗ ਜਾਂਦੇ ਆ, ਜਾਂ 10-12 ਘੰਟੇ। 36 ਮਾਲਾ ਕਹਿ ਰਿਹਾ ਸਿਰਫ ਮੂਲ ਮੰਤਰ ਦੀਆਂ। ਤੁਸੀਂ ਇਹ ਦੇਖ ਲਓ, ਹੁਣ 101 ਮਾਲਾ ਮੂਲ ਮੰਤਰ ਦੀਆਂ ਮਾਤਾ ਜੀ ਰੋਜ਼ ਫੇਰਦੇ ਸੀ, ਉਹ ਤੇ ਫਿਰ ਗਿਣਤੀ 'ਚ ਨਹੀਂ ਆ ਸਕਦੇ। ਕਿੰਨਾ ਅਭਿਆਸ ਸੀ। ਜਿਹੜੀਆਂ ਮਾਵਾਂ ਭੈਣਾਂ ਦਾ ਮੂਲ ਮੰਤਰ ਦੀ ਮਾਲਾ ਫੇਰਨ ਦਾ ਅਭਿਆਸ ਹੈ, ਉਹਨਾਂ ਨੂੰ 8-10 ਘੰਟੇ ਤੋਂ ਘੱਟ ਵੀ ਸਮਾਂ ਲੱਗਦਾ ਹੈ। ਸੋ 101 ਮਾਲਾ ਸੰਗਤ ਜੀ ਰੋਜ਼ਾਨਾ ਮਹਾਂਪੁਰਸ਼ਾਂ ਦੇ ਮਾਤਾ ਜੀ ਫੇਰਦੇ ਹੁੰਦੇ ਸੀ। ਔਰ ਮਹਾਂਪੁਰਸ਼ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦੇ ਪਿਤਾ ਜੀ ਦਾ ਜੀਵਨ ਕਿਹੋ ਜਿਹਾ ਸੀ? ਪਿਤਾ ਜੋਗਿੰਦਰ ਸਿੰਘ ਜੀ ਮਹਾਂਪੁਰਸ਼ਾਂ ਦਾ, ਸੱਤ ਬਾਣੀਆਂ ਨਿਤਨੇਮ ਦੀਆਂ, ਪੰਜ ਬਾਣੀਆਂ ਅੰਮ੍ਰਿਤ ਵੇਲੇ, ਦੋ ਬਾਣੀਆਂ ਸੰਧਿਆ ਵੇਲੇ, ਸੋਧਾ ਰਹਿਰਾਸ ਸਾਹਿਬ, ਰਾਤ ਨੂੰ ਸੌਣ ਵੇਲੇ ਸੋਹਿਲਾ ਸਾਹਿਬ ਤੇ ਰੱਖਿਆ ਦੇ ਸ਼ਬਦ। ਉਸ ਤੋਂ ਬਾਅਦ ਪੰਜ ਗ੍ਰੰਥੀ ਦਾ ਨਿਤਨੇਮ। ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼, ਮੌਜੂਦਾ ਮੁਖੀ ਦਮਦਮੀ ਟਕਸਾਲ, ਪ੍ਰਧਾਨ ਸੰਤ ਸਮਾਜ, ਸ਼ਾਇਦ ਉਹ ਵਿਚਰੇ ਵੀ ਆ, ਬਾਬਾ ਜੋਗਿੰਦਰ ਸਿੰਘ ਜੀ ਮਹਾਂਪੁਰਸ਼ਾਂ ਨਾਲ ਵਿਚਰੇ ਵੀ ਆ ਸੰਤ ਗਿਆਨੀ ਹਰਨਾਮ ਸਿੰਘ ਜੀ। ਉਹਨਾਂ ਨੇ ਖੁਦ ਆਪਣੀ ਕਥਾ ਵਿੱਚ ਸੰਗਤ ਜੀ ਬਚਨ ਸੁਣਾਇਆ ਸੀ। ਕਹਿੰਦੇ ਵੀ ਜਦੋਂ ਸੰਤਾਂ ਦੀ ਸ਼ਹੀਦੀ ਤੋਂ ਬਾਅਦ ਸ਼ਾਇਦ ਜਦੋਂ ਉਹਨਾਂ ਨੇ ਪੰਥ ਦੀ ਇਕੱਤਰਤਾ ਵਾਸਤੇ, ਪੰਥ ਵਾਸਤੇ ਸਮਾਗਮ ਲਿਖੇ ਜਾਂ ਅੰਮ੍ਰਿਤਪਾਨ ਸ਼ਾਇਦ ਕਰਾਉਂਦੇ ਹੁੰਦੇ ਸੀ ਮਹਾਂਪੁਰਸ਼, ਤੇ ਮਹਾਂਪੁਰਸ਼ਾਂ ਨੇ ਜਦੋਂ ਰਾਤ ਨੂੰ 11, 12 ਵਜੇ, 10:30, 11 ਵਜੇ ਵਿਹਲੇ ਹੋਣਾ ਨਾ, ਤਾਂ ਵੀ ਸੰਗਤ ਜੀ ਪਿਤਾ ਜੋਗਿੰਦਰ ਸਿੰਘ ਜੀ, ਮਹਾਂਪੁਰਸ਼ਾਂ ਦੇ ਪਿਤਾ ਜੀ, ਪੰਜ ਬਾਣੀਆਂ, ਸੱਤ ਬਾਣੀਆਂ ਨਿਤਨੇਮ ਦੀਆਂ, ਪੰਜ ਗ੍ਰੰਥੀ ਦਾ ਨਿਤਨੇਮ ਕਰਕੇ ਸੌਂਦੇ ਹੁੰਦੇ ਸੀ। ਇੰਨਾ ਤਕੜਾ ਪਹਿਰਾ ਹੁੰਦਾ ਸੀ। ਸੋ ਮੈਂ ਤੁਹਾਨੂੰ ਬੇਨਤੀ ਤਾਂ ਕੀਤੀ ਆ ਵੀ ਜੇ ਕੋਈ ਧੀ ਭੈਣ ਚਾਹੁੰਦੀ ਵੀ ਸਾਡੇ ਕੁੱਖ ਵਿੱਚੋਂ ਕਿਸੇ ਜੁਝਾਰੂ ਜਰਨੈਲ ਦਾ ਜਨਮ ਹੋਵੇ, ਤੇ ਉਹਨੂੰ ਫਿਰ ਉਹ ਭੈਣ ਨੂੰ ਇੰਨਾ ਅਭਿਆਸ ਕਰਨਾ ਪੈਣਾ, ਇੰਨਾ ਸਿਮਰਨ ਕਰਨਾ ਪੈਣਾ ਉਹਨੂੰ, ਉਹ ਜੱਤ ਸੱਤ ਦੀ ਪੱਕੀ ਹੋਵੇ ਉਹ। ਇਸੇ ਕਰਕੇ ਪੰਜਾਂ ਪਿਆਰਿਆਂ ਨੇ ਸਿਰਫ ਸਿੰਘਾਂ ਵਾਸਤੇ ਨਹੀਂ ਕਿਹਾ ਬੱਜਰ ਕੁਰਹਿਤ, ਉਹਨਾਂ ਨੇ ਧੀਆਂ ਭੈਣਾਂ ਵਾਸਤੇ ਵੀ ਕਿਹਾ ਵਾ ਵੀ ਪਰਾਈ ਇਸਤਰੀ, ਪਰਾਏ ਪੁਰਸ਼ ਦਾ ਸੰਗ ਨਹੀਂ ਕਰਨਾ। ਬੀਬੀ ਨੂੰ ਵੀ ਮਨ੍ਹਾ ਕੀਤਾ ਵੀ ਆਪਣੇ ਘਰ ਵਾਲੇ ਤੋਂ ਬਿਨਾਂ ਕਿਸੇ ਹੋਰ ਵੱਲ ਨਹੀਂ ਵੇਖਣਾ, ਔਰ ਸਿੰਘਾਂ ਨੂੰ ਵੀ ਮਨ੍ਹਾ ਕੀਤਾ ਵੀ ਆਪਣੀ ਸਿੰਘਣੀ ਤੋਂ ਬਿਨਾਂ, ਘਰ ਵਾਲੀ ਤੋਂ ਬਿਨਾਂ ਕਿਸੇ ਦੂਜੀ ਮਾਂ ਭੈਣ ਵੱਲ ਨਹੀਂ ਵੇਖਣਾ ਮਾੜੀ ਨਜ਼ਰ ਨਾਲ। ਹਾਂ, ਮਾਵਾਂ ਭੈਣਾਂ ਦੀ ਨਜ਼ਰ ਨਾਲ ਜ਼ਰੂਰ ਦੇਖਣਾ। ਏਕਾ ਨਾਰੀ ਜਤੀ ਹੋਏ, ਪਰ ਨਾਰੀ ਦੀ ਭੈਣ ਬਖਾਨਾ ਹੈ। ਇੱਕੋ ਨਾਰੀ ਨਾਲ ਜੱਤ ਸੱਤ ਦਾ ਪਹਿਰਾ ਕਰਨਾ ਹੈ, ਬਾਕੀਆਂ ਨੂੰ ਧੀਆਂ ਭੈਣਾਂ ਦੀ ਨਜ਼ਰ ਨਾਲ ਦੇਖਣਾ ਹੈ। ਐਵੇਂ ਹੀ ਬੀਬੀਆਂ ਵਾਸਤੇ ਹੁਕਮ ਹੈ। ਸੋ ਖਾਲਸਾ ਜੀ, ਇਹ ਮੇਰੀ ਬੇਨਤੀ ਹੈ ਵੀ ਕੱਲ੍ਹ ਦਾਸ ਬੇਨਤੀ ਕਰ ਰਿਹਾ ਸੀ ਵੀ 13 ਸਾਲ ਦੀ ਉਮਰ ਸੀ ਸੰਗਤ ਜੀ, ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦੀ, ਦਮਦਮੀ ਟਕਸਾਲ ਦੇ 12ਵੇਂ ਮੁਖੀ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼, ਉਹ ਹਰ ਸਾਲ ਫੱਗਣ ਦੇ ਮਹੀਨੇ ਵਿੱਚ ਇੱਕ ਮਹੀਨੇ ਵਾਸਤੇ ਲਗਭਗ ਪਿੰਡ ਰੋਡੇ ਮੋਗੇ, ਉੱਥੇ ਕਥਾ ਦੀਵਾਨ ਸਜਾਇਆ ਕਰਦੇ ਸਨ, ਸਿੱਖ ਧਰਮ ਦੇ ਪ੍ਰਚਾਰ ਵਾਸਤੇ, ਸੰਥਿਆ ਕਰਾਉਣ ਵਾਸਤੇ। ਅੰਮ੍ਰਿਤ ਵੇਲੇ ਗੁਰਬਾਣੀ ਦੀ ਲੜੀਵਾਰ ਵਿਚਾਰ ਕਰਦੇ ਸਨ। ਜਿਵੇਂ ਤੁਸੀਂ ਦਰਬਾਰ ਸਾਹਿਬ ਸੁਣਦੇ ਹੋ, ਰੋਜ਼ ਹੁਕਮਨਾਮੇ ਦੀ ਵਿਚਾਰ ਹੁੰਦੀ ਹੈ, ਟੀਵੀ ਤੇ ਸੁਣਦੇ ਹੋ ਆਪ ਜੀ। ਤੇ ਸ਼ਾਮ ਨੂੰ ਜਿਵੇਂ ਤੁਸੀਂ ਤਖਤ ਸ੍ਰੀ ਪਟਨਾ ਸਾਹਿਬ ਤੋਂ ਸੂਰਜ ਪ੍ਰਕਾਸ਼ ਗ੍ਰੰਥ ਦੀ ਕਥਾ ਸੁਣਦੇ ਹੋ, ਤਖਤ ਸ੍ਰੀ ਹਜ਼ੂਰ ਸਾਹਿਬ ਨੰਦੇੜ ਸਾਹਿਬ ਸੱਚਖੰਡ ਦਰਬਾਰ, ਉੱਥੋਂ ਤੁਸੀਂ ਕਥਾ ਸੁਣਦੇ ਹੋ, ਐਵੇਂ ਤਖਤ ਦਮਦਮਾ ਸਾਹਿਬ, ਹੁਣ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਹੈ, ਪੰਜਵਾਂ ਤਖਤ ਹੈ। ਪੰਜਵੇਂ ਤਖਤ ਵੀ ਬੁੱਢੇ ਦਲ ਦੀ ਵੀ ਮਰਿਆਦਾ ਵੀ 4 ਤੋਂ 5 ਕਥਾ ਹੁੰਦੀ ਹੈ। ਸੋ ਮਹਾਂਪੁਰਸ਼ ਸੰਗਤ ਜੀ ਇੱਕ ਦਿਨ ਨਾ ਅੰਮ੍ਰਿਤ ਵੇਲੇ ਦੀ ਕਥਾ ਕਰ ਰਹੇ ਸੀ। ਇੱਕ ਕਥਾ ਸੁਣਨ ਦਾ ਕਿੰਨਾ ਵੱਡਾ ਮਹਾਤਮ ਹੈ, ਇੱਕ ਕਥਾ ਨੇ ਕਿਵੇਂ ਮਹਾਂਪੁਰਸ਼ਾਂ ਦੀ ਜ਼ਿੰਦਗੀ ਬਦਲੀ ਬਾਬਾ ਜਰਨੈਲ ਸਿੰਘ ਜੀ ਦੀ। ਜਦੋਂ ਕਥਾ ਕਰ ਰਹੇ ਸੀ, ਉਹਨਾਂ ਨੇ ਕਥਾ ਵਿੱਚ ਬਚਨ ਸੁਣਾਇਆ ਵੀ ਇੱਕ ਭਾਈ ਗੜੀਆ ਜੀ ਸਨ, ਭਾਈ ਗੜੀਆ ਜੀ ਨਾਮ ਦੇ ਸਿੱਖ ਹੋਏ ਆ ਇੱਕ। ਉਹ ਸਿੱਖ ਸਨ, ਆਪਾਂ 2 ਮਿੰਟ ਹੀ ਲੈਣੇ ਆ, ਫਿਰ ਆਪਾਂ ਸਮਾਪਤੀ ਕਰੀਏ। ਉਹ ਸਿੱਖ ਸਨ ਸੰਗਤ ਜੀ, ਤੇ 21 ਪਾਠ ਰੋਜ਼ਾਨਾ ਜਪਜੀ ਸਾਹਿਬ ਦੇ ਰੋਜ਼ ਕਰਿਆ ਕਰਦੇ ਸਨ ਤੇ ਗੁਰੂ ਸਾਹਿਬ ਜੀ ਦੀ ਉਹਨਾਂ ਦੇ ਉੱਤੇ ਬਹੁਤ ਜ਼ਿਆਦਾ ਖੁਸ਼ੀ ਸੀ।
ਹੁਣ ਜਦੋਂ ਬਾਬਾ ਜਰਨੈਲ ਸਿੰਘ ਜੀ ਮਹਾਂਪੁਰਸ਼ਾਂ ਨੇ ਬਚਨ ਸੁਣਿਆ ਵੀ 21 ਪਾਠ ਭਾਈ ਗੜੀਆ ਜੀ ਰੋਜ਼ ਨਿਤਨੇਮ ਤੋਂ ਬਿਨਾਂ ਕਰਦੇ ਸੀ ਔਰ ਗੁਰੂ ਸਾਹਿਬ ਜੀ ਦੀ ਉਹਨਾਂ ਦੇ ਉੱਤੇ ਬਹੁਤ ਖੁਸ਼ੀ ਸੀ। ਗੁਰੂ ਸਾਹਿਬ ਜੀ ਉਹਨਾਂ ਨੂੰ ਜਦੋਂ ਦਰਬਾਰ ਤੋਂ ਉੱਠਣਾ ਮਹਾਰਾਜ ਨੇ, ਦਰਬਾਰ ਦੀ ਸਮਾਪਤੀ ਕਰਨ ਤੋਂ ਬਾਅਦ, ਦੀਵਾਨਾਂ ਦੀ ਸਮਾਪਤੀ ਕਰਨ ਤੋਂ ਬਾਅਦ ਭਾਈ ਗੜੀਆ ਜੀ ਨੂੰ ਬੜੇ ਅਦਬ ਸਤਿਕਾਰ ਨਾਲ ਬੁਲਾਉਣਾ, ਜੱਫੀ ਪਾ ਕੇ ਜਾਣਾ ਮਹਾਰਾਜ ਨੇ। ਮਹਾਂਪੁਰਸ਼ ਜਦੋਂ ਬਾਬਾ ਜਰਨੈਲ ਸਿੰਘ ਜੀ ਨੇ ਬਚਨ ਸੁਣਿਆ, ਉਹਨਾਂ ਦੇ ਮਨ ਵਿੱਚ ਆਇਆ ਵੀ ਜੇ ਭਾਈ ਗੜੀਆ ਜੀ ਨੂੰ 21 ਪਾਠ ਜਪੁਜੀ ਸਾਹਿਬ ਦੇ ਜ਼ਿਆਦਾ ਕਰਨ ਕਰਕੇ ਮਹਾਰਾਜ ਇੰਨਾ ਸਤਿਕਾਰ ਦਿੰਦੇ ਸੀ, ਫਿਰ ਮੈਂ ਜੇ ਕਰਾਂਗਾ ਮੈਨੂੰ ਵੀ ਮਹਾਰਾਜ ਪਿਆਰ ਕਰਨਗੇ। ਸੋ ਉਹਨਾਂ ਨੇ ਉਹ ਸਾਖੀ ਤੋਂ ਸੁਣ ਕੇ ਅਰਦਾਸ ਕੀਤੀ ਪੱਲਾ ਅੱਡ ਕੇ ਮਹਾਰਾਜ ਦੀ ਹਜ਼ੂਰੀ ਵਿੱਚ। ਕਹਿੰਦੇ, ਮਹਾਰਾਜ ਜੀ, ਮੈਂ ਅੱਜ ਤੋਂ ਇਹ ਅਰਦਾਸ ਕਰਦਾ ਵੀ ਮੈਂ 21 ਪਾਠ ਜਪੁਜੀ ਸਾਹਿਬ ਦੇ ਰੋਜ਼ ਕਰਿਆ ਕਰਾਂਗਾ। ਸੋ ਸੰਗਤ ਜੀ, ਐਵੇਂ 13 ਸਾਲ ਦੀ ਉਮਰ ਵਿੱਚ ਬਾਬਾ ਜਰਨੈਲ ਸਿੰਘ ਜੀ ਨੇ 21 ਪਾਠ ਜਪੁਜੀ ਸਾਹਿਬ ਦੇ ਰੋਜ਼ਾਨਾ ਸ਼ੁਰੂ ਕਰਨੇ ਕੀਤੇ। ਔਰ ਫਿਰ 16 ਸਾਲ ਦੀ ਜਦੋਂ ਉਮਰ ਹੋਈ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦੀ, ਜਦੋਂ 16 ਸਾਲ ਦੀ ਉਮਰ ਹੋਈ, ਉਹਨਾਂ ਨੇ ਇੱਕ ਪ੍ਰਣ ਲਿਆ। ਸ਼ਾਇਦ ਆਪਣੇ ਪਿਤਾ ਜੀ ਨੂੰ ਕਹਿੰਦੇ, ਘਰ ਜਾ ਕੇ ਕਹਿੰਦੇ, ਪਿਤਾ ਜੀ, ਜਾਂ ਮਹਾਰਾਜ ਦੇ ਚਰਨਾਂ 'ਚ ਪੱਲਾ ਅੱਡ ਕੇ ਅਰਦਾਸ ਕੀਤੀ, ਕਹਿੰਦੇ ਵੀ ਅੱਜ ਤੋਂ 16 ਘੰਟੇ ਰੋਜ਼ਾਨਾ ਮੈਂ ਮੂਲ ਮੰਤਰ ਦਾ ਅਭਿਆਸ ਕਰਿਆ ਕਰਾਂਗਾ। ਮਹਾਂਪੁਰਸ਼ ਸੰਗਤ ਜੀ ਅੰਮ੍ਰਿਤ ਵੇਲੇ ਪਹਿਲੇ ਪਹਿਰ ਇਸ਼ਨਾਨ ਪਾਣੀ ਕਰਕੇ ਇੱਕ ਟਾਈਮ ਦਾ ਮਹਾਂਪੁਰਸ਼ ਪ੍ਰਸ਼ਾਦਾ ਛਕਦੇ ਸੀ। ਗੁਰਦੁਆਰੇ ਦੀ ਛੱਤ ਉੱਤੇ ਬੈਠ ਕੇ ਸੰਤ ਗਿਆਨੀ ਜਰਨੈਲ ਸਿੰਘ ਜੀ ਮਹਾਂਪੁਰਸ਼ 16 ਘੰਟੇ ਮੂਲ ਮੰਤਰ ਦਾ ਅਭਿਆਸ ਕਰਦੇ ਸੀ। ਕਈ ਸ਼ਰਧਾਵਾਨ ਵੀਰ 22 ਘੰਟੇ ਵੀ ਦੱਸਦੇ ਆ, 22 ਘੰਟੇ ਅਭਿਆਸ ਕਰਦੇ ਸੀ। ਪਰ ਜੋ ਮੌਜੂਦਾ ਮੁਖੀ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਨੇ ਆਪਣੀ ਕਥਾ 'ਚ ਬਚਨ ਸੁਣਾਏ, 16 ਘੰਟੇ ਮਹਾਂਪੁਰਸ਼ ਦੱਸਦੇ ਵੀ ਅਭਿਆਸ ਕਰਦੇ ਸੀ। ਜਦੋਂ 40 ਦਿਨ ਮਹਾਂਪੁਰਸ਼ਾਂ ਨੇ ਇਹ ਪ੍ਰਣ ਪੂਰਾ ਕੀਤਾ, 41ਵੇਂ ਦਿਨ ਮਹਾਂਪੁਰਸ਼ਾਂ ਨੇ ਇੱਕ ਹੋਰ 16 ਸਾਲ ਦੀ ਉਮਰ ਦੇ ਵਿੱਚ, ਬਾਬਾ ਗੁਰਸੇਵਕ ਸਿੰਘ ਜੀ ਹੋਣੀਂ ਬੈਠੇ ਆ, ਸੰਤਾਂ ਤੋਂ ਬੜੇ ਪ੍ਰਭਾਵਿਤ ਆ, ਵੀ ਮੈਂ ਵੀਰ ਨੂੰ ਵੀ ਬੇਨਤੀ ਕਰਾਂਗਾ ਵੀ ਮੂਲ ਮੰਤਰ ਦਾ ਪਹਿਰਾ ਕਰੋ, ਸਹਿਜ ਪਾਠ ਵੀ ਆਰੰਭ ਕਰੋ। 16 ਸਾਲ ਦੀ ਉਮਰ 'ਚ ਸੰਗਤ ਜੀ 41ਵੇਂ ਦਿਨ ਸੰਤਾਂ ਨੇ ਫਿਰ ਇਹ ਬਚਨ ਕੀਤਾ, ਕਹਿੰਦੇ ਅੱਜ ਤੋਂ ਬਾਅਦ ਮੈਂ ਸਹਿਜ ਪਾਠ ਆਰੰਭ ਕਰਾਂਗਾ ਔਰ ਹਰ ਸੰਗਰਾਂਦ ਦੇ ਸੰਗਰਾਂਦ ਦਿਹਾੜੇ ਤੇ ਸਹਿਜ ਪਾਠ ਦਾ ਭੋਗ ਪਾਇਆ ਕਰਾਂਗਾ। ਸੰਗਤ ਜੀ, 16 ਸਾਲ ਦੀ ਉਮਰ ਦੇ ਵਿੱਚ ਮਹਾਂਪੁਰਸ਼ ਬਾਬਾ ਜਰਨੈਲ ਸਿੰਘ ਜੀ ਨੇ ਇਹ ਆਪਣਾ ਨੇਮ ਆਰੰਭ ਕੀਤਾ। ਔਰ ਜਦੋਂ 1984 ਧਰਮ ਯੁੱਧ ਮੋਰਚਾ ਆਰੰਭ ਹੋਇਆ ਹੋਇਆ ਸੀ ਤੇ ਮਹਾਂਪੁਰਸ਼ਾਂ ਨੇ ਮਾਰਚ ਅਪ੍ਰੈਲ ਦੇ ਮਹੀਨੇ ਵਿੱਚ ਫਿਰ ਗਿਆਨੀ ਕੇਵਲ ਸਿੰਘ ਜੀ ਨੇ ਬਚਨ ਸੁਣਾਇਆ ਬਾਬਾ ਹਰਨਾਮ ਸਿੰਘ ਜੀ ਮਹਾਂਪੁਰਸ਼ਾਂ ਨੂੰ ਵੀ ਲੁਧਿਆਣੇ ਦਾ ਇੱਕ ਸਿੰਘ ਸੀ। ਮਹਾਂਪੁਰਸ਼ਾਂ ਨੇ ਕਿਹਾ, ਉਹ ਸਿੰਘ ਦਾ ਨਾਮ ਲੈ ਕੇ ਕਹਿੰਦੇ, ਸਿੰਘਾ, ਕਹਿੰਦੇ ਮੈਂ 16 ਸਾਲ ਦੀ ਉਮਰ ਵਿੱਚ ਸਹਿਜ ਪਾਠ ਆਰੰਭ ਕੀਤਾ ਸੀ ਕਹਿੰਦੇ ਵੀ 38 ਸਾਲ ਦੀ ਉਮਰ ਤੱਕ, ਸੰਤ ਜੀ 38 ਸਾਲ ਦੀ ਉਮਰ 'ਚ ਮਹਾਂਪੁਰਸ਼ਾਂ ਦੀ ਸਿੱਧੀ ਹੁੰਦੀ ਹੈ। ਕਹਿੰਦੇ ਮੈਂ ਨੇਮ ਨਿਭਾਇਆ ਸਹਿਜ ਪਾਠ ਦਾ, ਕਹਿੰਦੇ ਹੁਣ ਮੇਰੇ ਤੋਂ ਨੇਮ ਨਹੀਂ ਨਿਭਾਇਆ ਜਾ ਰਿਹਾ, ਭਾਵ ਡਿਊਟੀਆਂ ਬੜੀਆਂ ਲੱਗ ਗਈਆਂ, ਧਰਮ ਯੁੱਧ ਮੋਰਚੇ 'ਚ ਬੜੇ ਬਿਜ਼ੀ ਰਹਿੰਦੇ ਸਨ ਮਹਾਂਪੁਰਸ਼। ਕਹਿੰਦੇ ਵੀ ਅੱਜ ਤੋਂ ਬਾਅਦ ਤੂੰ ਸਹਿਜ ਪਾਠ ਦਾ ਭੋਗ ਪਾਉਣਾ ਹਰ ਸੰਗਰਾਂਦ ਦੇ ਸੰਗਰਾਂਦ ਦਿਹਾੜੇ ਤੇ। ਉਹ ਸਿੰਘ ਵੀ ਬੜੀ ਚੜ੍ਹਦੀ ਕਲਾ ਵਾਲਾ ਸੀ, ਲੁਧਿਆਣੇ ਵਾਲਾ ਵੀਰ ਮਹਾਂਪੁਰਸ਼। ਤੇ ਉਹਨਾਂ ਨੇ ਸੰਗਤ ਜੀ ਫਿਰ ਜਦੋਂ ਤੱਕ ਰਹੇ, ਉਹਨਾਂ ਨੇ ਆਪਣਾ ਪਹਿਰਾ ਕੀਤਾ। ਸੋ ਸਾਰੀ ਸੰਗਤ ਦਾ ਧੰਨਵਾਦ। ਦਾਸ ਕੋਲ ਸ਼ਬਦ ਨਹੀਂ ਹੈ ਜਿਹੜੇ ਸ਼ਬਦ ਦੇ ਨਾਲ ਅਸੀਂ ਆਪ ਜੀ ਦਾ ਧੰਨਵਾਦ ਕਰੀਏ, ਆਪ ਜੀ ਦਾ ਸ਼ੁਕਰਾਨਾ ਕਰੀਏ, ਕਿਉਂਕਿ ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਆਪਾਂ ਸੰਗਤ ਜੀ ਗਿਆਨੀ ਸਿੰਘ, ਆਪਾਂ ਸਾਰੇ ਵੀਰ ਤੁਹਾਡੇ ਸਿਰ ਤੇ ਹੀ ਸੰਗਤ ਜੀ ਸਾਡੀ ਵੀ ਲਾਜ ਹੁੰਦੀ ਆ। ਜੇ ਸਾਨੂੰ ਸੰਗਤ ਨਾ ਸੁਣਨ ਆਵੇ, ਸਾਡੀ ਵੀ ਕੀ ਇੱਜ਼ਤ ਰਹਿਣੀ ਹੈ। ਹੁਣ 3 ਵਜੇ ਵੀਰ ਨੇ ਕਥਾ ਆਰੰਭ ਕੀਤੀ ਤੇ ਦਾਸ ਨੇ ਉਹਨਾਂ ਨੂੰ ਬੁਲਾਇਆ ਸੀ ਤੇ ਗਿਆਨੀ ਜੀ ਥੋੜ੍ਹਾ ਜਿਹਾ ਗੁੱਸੇ ਵੀ ਹੋਏ। ਕਹਿੰਦੇ ਬਾਬਾ ਜੀ ਜਦ ਕੋਈ ਪਹਿਰਾ ਹੀ ਨਹੀਂ ਸੀ, ਸਾਨੂੰ ਬੁਲਾਇਆ ਕਿਉਂ ਤੁਸੀਂ? ਤੁਸੀਂ ਲਾਜ ਰੱਖ ਲਈ ਮੇਰੀ, ਮੈਂ ਰੋਮ ਰੋਮ ਕਰਕੇ ਧੰਨਵਾਦ ਕਰਦਾ ਤੁਹਾਡਾ, ਤੁਹਾਡੇ ਸਿਰ ਤੇ ਹੀ ਆ ਸੰਗਤ ਜੀ। ਵਿੱਚ ਸੰਗਤ ਹਰ ਪ੍ਰਭ ਵਸੈ ਜੀਉ, ਤੁਹਾਡੇ ਵਿੱਚ ਹੀ ਗੁਰੂ ਸਾਹਿਬ ਜੀ ਵਰਤਦੇ ਆ। ਔਰ ਭਾਈ ਜਗਮੀਤ ਸਿੰਘ ਜੀ ਜੰਡਲੀ ਤੋਂ, ਇਹੋ ਜਿਹੇ ਮਹਾਂਪੁਰਸ਼ ਵੇਖੋ ਸੰਗਤ ਜੀ, ਤਿਨ ਕੋ ਕਿਆ ਉਪਦੇਸ਼ੀਐ ਜਿਨ ਗੁਰੂ ਨਾਨਕ ਦੇਵ। ਮਹਾਂਪੁਰਸ਼ਾਂ ਨੇ ਲੜੀਵਾਰ ਸੰਥਿਆ ਕੀਤੀ ਹੋਈ ਸਿੰਘ ਸਾਹਿਬ ਗਿਆਨੀ ਸ਼ੇਰ ਸਿੰਘ ਜੀ ਤੋਂ। ਅੱਜ ਵੀ ਮਹਾਂਪੁਰਸ਼ ਬਾਬਾ ਜਗਮੀਤ ਸਿੰਘ ਜੀ ਆਪਣਾ ਅਖੰਡ ਪਾਠ ਸਾਹਿਬ ਦੀ ਡਿਊਟੀਆਂ ਦੀ ਸੇਵਾ ਨਿਭਾਉਂਦੇ ਆ। ਔਰ ਸੰਗਤ ਜੀ ਗੱਤਕੇ ਦੇ ਪੁਰਾਤਨ ਵਾਰ ਦੋਵੇਂ ਹੱਥਾਂ ਨਾਲ ਮਹਾਂਪੁਰਸ਼ ਕਈ ਵਾਰ ਨਗਰ ਕੀਰਤਨ ਵਿੱਚ ਗੱਤਕਾ ਵੀ ਖੇਡਦੇ ਆ। ਇਹ ਇਹਨਾਂ ਦੀ ਖੇਡ ਇਹੋ ਜਿਹੀ ਆ ਵੀ ਇਹ ਸੱਚੇ ਸਿੱਖ ਦੀ ਨਾ ਨਿਸ਼ਾਨੀ ਵੀ ਆ ਵੀ ਉਹ ਕਦੀ ਆਪਣਾ ਪ੍ਰਗਟਾਵਾ ਨਹੀਂ ਕਰਦਾ। ਮੱਤ ਹੁੰਦੇ ਹੋਏ ਇਆਣਾ, ਤਨ ਹੁੰਦੇ ਹੋਏ ਨਿਤਾਣਾ, ਅਣਹੋਂਦੇ ਆਪ ਹੰਢਾਏ, ਕੋਈ ਐਸਾ ਭਗਤ ਛਡਾਏ। ਬੁੱਧੀ ਸਾਰੀ ਆ ਪਰ ਬਾਲ ਬੁੱਧ ਵਿੱਚ ਰਹਿੰਦਾ। ਧੰਨੇ ਸੇਵਿਆ ਬਾਲ ਬੁੱਧ, ਮਸਤਾਨਾ ਹੋ ਕੇ ਮੈਨੂੰ ਕੁਝ ਪਤਾ ਹੀ ਨਹੀਂ। ਐਵੇਂ ਫਿਰ ਕਦੀ ਆਪਣੇ ਬਲ ਦਾ ਪ੍ਰਗਟਾਵਾ ਨਹੀਂ ਕਰਦਾ। ਸੋ ਮਹਾਂਪੁਰਸ਼ਾਂ ਦੇ ਵਾਸਤੇ ਵੀ ਮੇਰੇ ਕੋਲ ਸ਼ਬਦ ਨਹੀਂ ਜਿਹਦੇ ਕਰਕੇ ਮੈਂ ਬਾਬਾ ਜਗਮੀਤ ਸਿੰਘ ਜੀ ਦਾ ਧੰਨਵਾਦ ਕਰਾਂ। ਸੋ ਬਾਬਾ ਜੀ ਨੇ ਆਪਣੇ ਖਜ਼ਾਨਿਆਂ ਚੋਂ ਮਾਇਆ ਦੀ ਵੀ ਸੇਵਾ ਕੀਤੀ ਆ ਗਿਆਨੀ ਸਿੰਘਾਂ ਦੀ। ਬਾਬਾ ਜੀ ਦੇ ਖਜ਼ਾਨਿਆਂ 'ਚ ਮਹਾਰਾਜ ਬਰਕਤਾਂ ਪਾਵੇ। ਤੇ ਟੀਬੀ ਸਿੰਘ ਜੀ ਬਾਬਾ ਜੀ, ਉਹਨਾਂ ਵੱਲੋਂ ਵੀ ਤੁੱਛ ਮਾਇਆ ਦਾ ਜਿਹੜਾ ਵਾ ਭੇਟਾ ਹੋਈ ਆ। ਤੇ ਐਵੇਂ ਸੰਗਤ ਜੀ ਫਿਰ ਆਪਣਾ ਇੱਥੋਂ ਦੀ ਕਮੇਟੀ ਮੈਨੇਜਰ ਸਾਹਿਬ ਵੱਲੋਂ ਜਾਂ ਕਿਵੇਂ ਇਹ ਬਾਬਿਆਂ ਨੇ ਵੀ ਤੁੱਛ ਮਾਇਆ ਦੀ ਭੇਟਾ ਦੀ ਸੇਵਾ, ਮਹਾਰਾਜ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਸਾਡੇ ਲਵਲੀ ਸਿੰਘ ਜੀ ਬਾਬਾ ਜੀ ਕੈਨੇਡਾ ਵਾਲੇ ਵੀਰ, ਉਹਨਾਂ ਵੱਲੋਂ ਵੀ, NRI ਵੀਰ, ਉਹਨਾਂ ਵੱਲੋਂ ਵੀ ਮਾਇਆ, ਮੈਂ ਉਹਨਾਂ ਨੂੰ ਬੇਨਤੀ ਕੀਤੀ ਵੀ ਐਵੇਂ ਇੱਕ ਭਰਾ ਨੇ ਬਚਨ ਕਰਕੇ ਪਿੱਛੇ ਹਟ ਗਿਆ ਵੀ ਹੁਣ ਗਿਆਨੀ ਸਿੰਘਾਂ ਨੂੰ ਮਾਇਆ ਦੇਣੀ ਬਾਬਾ ਜੀ, ਉਹਨਾਂ ਨੇ ਵੀ ਮਾਇਆ ਭੇਜੀ। ਮਹਾਰਾਜ ਉਹਨਾਂ ਦਾ ਵੀ ਚੜ੍ਹਦੀ ਕਲਾ ਕਰੇ, ਬਰਕਤਾਂ ਪਾਵੇ। ਐਵੇਂ ਮਨਪ੍ਰੀਤ ਸਿੰਘ ਜੀ ਮੋਰਿੰਡੇ ਤੋਂ, ਉਹਨਾਂ ਨੇ ਵੀ ਸੰਗਤ ਜੀ ਮਾਇਆ ਦਾ ਤੁੱਛ ਭੇਟਾ ਦਾ ਸਾਨੂੰ ਸਹਿਯੋਗ ਕੀਤਾ, ਜਿਹਦੇ ਕਰਕੇ ਅਸੀਂ ਗਿਆਨੀ ਸਿੰਘਾਂ ਦੀ ਸੇਵਾ ਕੀਤੀ। ਇਹ ਸਾਰੇ ਸਮਾਗਮ ਸਾਰੇ ਭਰਾਵਾਂ ਦੀ ਮਾਇਆ ਦੇ ਸਹਿਯੋਗ ਨਾਲ ਹੀ ਹੋਏ ਆ। ਸੋ ਮੈਂ ਸਾਰੇ ਵੀਰਾਂ ਦੀ ਮਹਾਰਾਜ ਸੇਵਾ ਥਾਏਂ ਪਾਏ। ਇਹੋ ਜਿਹੇ ਦੇਖ ਲਓ ਭਰਾ ਕਹਿੰਦੇ ਸਾਡੀ ਫੋਟੋ ਵੀ ਨਹੀਂ ਲਾਣੀ ਬਾਬਾ ਜੀ, ਔਰ ਮੇਰਾ ਨਾਮ ਕਹਿੰਦੇ ਵੀ ਨਾਮ ਵੀ ਨਹੀਂ ਲੈਣਾ ਸਾਡਾ। ਚਲੋ ਮੈਂ ਨਾਮ ਲੈ ਤੇ ਤੇ ਇਹ ਭਰਾਵਾਂ ਦਾ ਤੇ ਸੰਗਤ ਜੀ ਮੈਂ ਦੇਣ ਨਹੀਂ ਦੇ ਸਕਦਾ, ਜਤਿੰਦਰ ਸਿੰਘ ਜੀ ਦਾ ਮੈਂ ਦੇਣ ਨਹੀਂ ਦੇ ਸਕਦਾ। ਇੱਕ ਫੋਨ ਤੇ ਭਰਾ ਪਟਿਆਲੇ ਤੋਂ ਸਪੈਸ਼ਲ ਆਇਆ। ਦੇਖੋ, ਇਹ ਭਰਾ ਨੂੰ ਇੱਥੇ ਆ ਕੇ ਕੀ ਇਹਨੂੰ ਅਸੀਂ ਕੋਈ ਮਾਇਆ ਦੇਣੀ ਆ ਕਿ ਭਰਾ ਸਪੈਸ਼ਲ ਆਇਆ, ਆਪਣੀ ਗੱਡੀ ਤੇ ਆਇਆ ਵੀਰ। ਮਹਾਰਾਜ ਇਹਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਰੱਖੇ। ਸਿਰਫ ਇੱਕ ਸਾਡੇ ਅਦਬ ਸਤਿਕਾਰ ਵਾਸਤੇ, ਨਾਲੇ ਮਹਾਰਾਜ ਦੇ ਇਤਿਹਾਸਿਕ ਸਥਾਨ ਦੇ ਦਰਸ਼ਨ ਕਰਨ ਵਾਸਤੇ ਆਏ ਆ, ਕਥਾ ਸਮਾਗਮ ਸੁਣਨ ਆਏ ਆ, ਮਹਾਂਪੁਰਸ਼ਾਂ ਦੇ ਦਰਸ਼ਨ ਕਰਨ ਆਏ ਆ। ਜਤਿੰਦਰ ਸਿੰਘ ਜੀ ਪਟਿਆਲੇ ਤੋਂ, ਇਹਨਾਂ ਦਾ ਵੀ ਸਾਡੇ ਕੋਲ ਸ਼ਬਦ ਨਹੀਂ, ਮੈਂ ਕਿਹੜੇ ਸ਼ਬਦਾਂ ਨਾਲ ਵੀਰਾਂ ਦਾ ਧੰਨਵਾਦ ਕਰਾਂ। ਬਾਬਾ ਦਵਿੰਦਰ ਸਿੰਘ ਜੀ ਆਗਾਪੁਰ ਤੋਂ, ਇਹਨਾਂ ਦੀ ਆਪਣੀ ਦੁਕਾਨ ਵੀ ਆ ਸੰਗਤ ਜੀ, ਆਪਣੀ ਕਿਰਤ ਛੱਡ ਕੇ ਆਏ ਆ ਭਰਾ। ਇਹਨਾਂ ਦਾ ਵੀ ਸਾਡੇ ਕੋਲ ਕੋਈ ਸ਼ਬਦ ਨਹੀਂ ਵੀ ਕੱਲ੍ਹ ਅਸੀਂ ਗਏ, ਬਹੁਤ ਸਤਿਕਾਰ ਕਰਦੇ, ਬਹੁਤ ਭਰਾ ਆਪਾਂ ਨੂੰ ਬਹੁਤ ਸਤਿਕਾਰ ਦਿੰਦੇ ਆ, ਆਪਣੇ ਨਾਲ ਖੜ੍ਹੇ ਹੁੰਦੇ ਮਾੜੇ ਸਮੇਂ 'ਚ। ਐਵੇਂ ਬਾਬਾ ਗੁਰਸੇਵਕ ਸਿੰਘ ਜੀ, ਉਹ ਵੀ ਆਪਣੇ ਨਾਲ ਖੜ੍ਹੇ ਹੁੰਦੇ ਆ ਤੇ ਉਹ ਵੀ ਆਏ ਆ ਭਰਾ ਤੋਗਾਪੁਰ ਪਿੰਡ ਤੋਂ। ਸੋ ਗਿਆਨੀ ਸਿੰਘ ਜੀ ਦਾ ਵੀ ਧੰਨਵਾਦ ਆ। ਇਹ ਭਰਾਵਾਂ ਨੇ ਵੀ ਆਪਣਾ ਬਹੁਤ ਆਦਰ ਮਾਣ ਕੀਤਾ, ਵੀਰਾਂ ਨੇ ਸਰੋਪਿਆਂ ਦੀ ਵੀ ਸੇਵਾ ਕੀਤੀ ਆ, ਕਮੇਟੀ ਵੱਲੋਂ ਹੋਈ ਆ। ਮਹਾਰਾਜ ਚੜ੍ਹਦੀ ਕਲਾ ਕਰੇ। ਸਾਰੇ ਵੀਰਾਂ ਦਾ ਧੰਨਵਾਦ। ਬਾਬਾ ਗੁਰਦਿਆਲ ਸਿੰਘ ਜੀ ਰਾਜਪੁਰੇ ਤੋਂ, ਬੁੱਢੇ ਦਲ ਦੀ ਫੌਜ, ਤੇ ਉਹ ਵੀ ਆਏ ਸਨ, ਉਹ ਚਲੇ ਗਏ ਆ। ਉਹਨਾਂ ਦੀ ਵੀ ਮਹਾਰਾਜ ਸੇਵਾ ਥਾਈਂ ਪਾਏ ਸਤਿਗੁਰੂ ਜੀ। ਸੋ ਸੰਗਤ ਜੀ, ਹੁਣ ਕਿਹਦਾ ਕਿਹਦਾ ਨਾਮ ਲਈਏ ਆਪਾਂ? ਸੋ ਇੱਕ ਵਾਰ ਫਿਰ ਤੋਂ ਸਾਰੀ ਸੰਗਤ ਦਾ ਦਾਸ ਰੋਮ ਰੋਮ ਕਰਕੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਸਾਰੇ ਸਿੰਘਾਂ ਦਾ ਧੰਨਵਾਦ ਕਰਦਾ। ਸੋ ਸੰਗਤ ਜੀ, ਬਾਣੀ ਦੀ ਵਿਚਾਰ ਕਰਦੇ ਹੋਏ, ਗੁਰ ਇਤਿਹਾਸ ਦੀ ਵਿਚਾਰ ਕਰਦੇ ਹੋਏ, ਜੇ ਕੋਈ ਬਚਨ ਵੱਧ ਘੱਟ ਬੋਲਿਆ ਗਿਆ ਹੋਵੇ, ਆਪ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ ਮਹਾਰਾਜ ਬਖਸ਼ਣ ਕੋ ਬਖਸ਼ ਲੈਣਾ। ਸੋ ਸੰਗਤ ਜੀ, ਆਓ ਹੁਣ ਆਪ ਜੀ ਅੰਤ ਨੂੰ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੇ ਗੋਬਿੰਦ ਹੇ ਗੋਪਾਲ ਹੇ ਦਿਆਲ ਲਾਲ, ਪ੍ਰਾਣ ਨਾਥ ਅਨਾਥ ਸਖੇ ਦੀਨ ਦਰਦ ਨਿਵਾਰ, ਹੇ ਸਮਰੱਥ ਅਗੰਮ ਪੂਰਨ ਮੋਹਿ ਮਇਆ ਧਾਰ, ਅੰਧ ਕੂਪ ਮਹਾ ਭਿਆਨ ਨਾਨਕ ਪਾਰ ਉਤਾਰ। ਆਏ ਪ੍ਰਭ ਸ਼ਰਨਾਗਤੀ ਕਿਰਪਾ ਨਿਧ ਦਿਆਲ, ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ। ਫਾਹੇ ਕਾਟੇ ਮਿਟੇ ਗਵਨ ਫਤਿਹ ਭਈ ਮਨ ਜੀਤ, ਨਾਨਕ ਗੁਰ ਤੇ ਥਿਤ ਪਾਈ ਫਿਰਨ ਮਿਟੇ ਨਿਤ ਨੀਤ। ਸੰਗਤ ਜੀ, ਭਾਵਨਾ ਵਾਲਾ ਬਚਨ ਇਹ ਵੀਰ ਰਹਿ ਗਿਆ, ਵੇਖ ਲਓ, ਸਹਿਜਧਾਰੀ ਭਰਾ ਵਾ ਇਹ। ਇਹ ਜਿਹੜਾ ਮੋਨਾ ਵੀਰ ਖੜ੍ਹਾ ਵਾ ਸਹਿਜਧਾਰੀ, ਇਹ ਵੀਰ ਮੀਡੀਆ ਵਾਲਾ ਵਾ। ਸਿਰਫ ਸ਼ਰਧਾ ਭਾਵਨਾ ਨਾਲ ਵੇਖ ਲਓ, ਅਸੀਂ ਤੇ ਚਲੋ ਬੈਠੇ ਆਂ, ਵੀਰ ਖੜ੍ਹਾ ਹੋਇਆ 4:30, 5 ਵਜੇ ਪਤਾ ਨਹੀਂ ਭਰਾ ਆ ਗਿਆ ਸੀ, 2 ਘੰਟੇ ਹੋ ਗਏ ਭਰਾ ਨੂੰ ਖੜ੍ਹੇ ਨੂੰ, ਲਾਈਵ ਚਲਾ ਰਿਹਾ ਆਪਣੇ ਚੈਨਲ ਤੋਂ। ਇਹ ਵੀਰ ਦਾ ਵੀ ਧੰਨਵਾਦ, ਮਹਾਰਾਜ ਇਹਨੂੰ ਸਿੱਖੀ ਸਰੂਪ ਦੀ ਦਾਤ ਬਖਸ਼ੇ, ਕੇਸਾਧਾਰੀ ਹੋਵੇ ਭਰਾ, ਸਿੰਘ ਸਜੇ। ਇਹ ਭਰਾ ਦਾ ਵੀ ਰੋਮ ਰੋਮ ਕਰਕੇ ਅਸੀਂ ਧੰਨਵਾਦ ਕਰਦੇ ਹਾਂ। ਔਰ ਵੀਰ ਆਇਆ ਵੀ ਅੰਬਾਲੇ ਕੈਂਟ ਬਲਾਣੇ ਤੋਂ ਆ, ਪਤਾ ਨਹੀਂ ਕਿਹੜੇ ਪਿੰਡੋਂ ਆਇਆ, ਅੰਬਾਲੇ ਕੈਂਟ ਤੋਂ ਬੜੀ ਦੂਰੋਂ ਆਇਆ। ਇਹ ਭਰਾ ਨੂੰ ਵੀ, ਇਹ ਵੀਰ ਨੇ ਵੀ ਕੁਝ ਨਹੀਂ ਲੈਣਾ, ਮਹਾਰਾਜ ਇਹਨੂੰ ਵੀ ਚੜ੍ਹਦੀ ਕਲਾ 'ਚ ਰੱਖੇ। ਸੋ ਭੁੱਲਾਂ ਚੁੱਕਾਂ ਦੀ ਖਿਮਾ ਜੀ, ਅੰਤ ਨੂੰ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਹੋ ਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ਼੍ਰੋਮਣੀ ਪੰਥ ਅਕਾਲੀ ਬੁੱਢੇ ਦਲ ਨੂੰ ਭਾਵੇ। ਸਤਿ ਸ੍ਰੀ ਅਕਾਲ। ਗੁਰਬਰ ਅਕਾਲ, ਦੇਗ ਤੇਗ ਫਤਿਹ, ਗੁਰੂ ਪੰਥ ਖਾਲਸੇ ਕੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।